ਸਾਰਿਆਂ ਨੂੰ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਵੀਡੀਓ ਸਟਾਰਟ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਕਰਦੇ ਵੀਡੀਓ ਸਟਾਰਟ। ਆਪਣੇ ਆਈ ਤੇ ਅੱਜ ਭੈਣ, ਦੋ ਭੈਣਾਂ ਤਾਂ ਤੁਸੀਂ ਨੇ ਪਹਿਲਾਂ ਦੇਖ ਲਈਆਂ ਸੀ ਜੀ, ਮੇਰੇ ਨਣਦਾਂ ਨੇ। ਇਹ ਵੀ ਮੇਰੀ ਨਣਦ ਹੈਗੀ। ਅੱਜ ਤੁਸੀਂ ਇਹਨੂੰ ਵੀ ਦੇਖੋ ਵੀਡੀਓ ਦੇ ਵਿੱਚ। ਕਈ ਸਾਲ ਬਾਅਦ ਆਈ ਹੈਗੀ, ਦੋ ਸਾਲ ਬਾਅਦ ਆਈ ਹੈ ਜੀ ਇਹ।
ਇਹ ਤਾਂ ਇਹ ਤਾਂ ਕਿ ਅਸੀਂ ਆਈਏ ਦੋ ਸਾਲ ਬਾਅਦ।
ਆਪਾਂ ਚੀਰਦੇ ਦੀ ਸਬਜ਼ੀ। ਦੇਖ ਲੈ ਕਿੰਨੇ ਟਾਈਮ ਬਾਅਦ ਆਈ ਹੈਗੀ, ਦੋ ਸਾਲ ਬਾਅਦ ਰਾਤ ਲਾਉਣ ਆਈ ਹੈ।
ਹੋਰ।
ਹੁਣ ਰੱਖਾਂਗੇ ਚਾਰ ਦਿਨ।
ਨਾ, ਹੁਣ ਤਾਂ ਮੈਂ ਰਹੂੰਗੀ ਹਫਤਾ ਹਫਤਾ ਲੱਗ ਜਾਂਦੀ ਤੇ ਐਂ ਕਹੂੰਗੀ ਵਗ ਜਾ, ਫੇਰ ਜਾਊਂਗੀ, ਹੁਣ ਤਾਂ ਮੈਂ ਰਹੂੰਗੀ।
ਉਹ ਰਾਣੀ ਹੋਰਾਂ ਨੂੰ ਤਾਂ ਚੰਗੀ ਤਰ੍ਹਾਂ ਜਾਣਦੇ ਨੇ ਸਾਰੇ, ਰਾਣੀ ਤੇ ਉਹਨੂੰ ਕਾਲੀ ਨੂੰ। ਕਈ ਵਾਰ ਬਣ ਗਈ ਨਾ ਉਹਨਾਂ ਨਾਲ ਵੀ ਵੀਡੀਓ।
ਉਦੋਂ ਅੰਮ੍ਰਿਤਸਰ ਗਏ ਤੇ ਉਦੋਂ ਵੀ ਬਣਾਈ ਆ।
ਕਿਤੇ ਅੰਮ੍ਰਿਤਸਰ ਗਏ ਆ।
ਜਿੱਦਾਂ ਅੰਮ੍ਰਿਤਸਰ ਗਏ ਤੇ।
ਹਾਂ,
ਹੋਰ ਉਦੋਂ ਮੈਨੂੰ ਆਇਆ ਕਿ ਮੈਂ ਕਿਹਾ ਚਲੋ ਅਸੀਂ ਜਾ ਆਏ ਵੀ, ਚਲ ਛੱਡ ਪਰੇ, ਹੁਣ ਕੀ ਉਹ ਕਰਾਂਗੇ।
ਪਰ ਬਦੀਨ ਹੋਏ ਊਂ ਤਾਂ ਬਦੀਨ ਹੋਏ।
ਇੱਕ ਗਰਮੀ ਵਾਲੀ ਆ, ਹੋਰ ਮੈਂ ਗਰਮੀ ਵਾਲੀ, ਮੈਂ ਤਾਂ ਅੱਜ ਹੀ ਬਦੀਨ ਹੋਏ।
ਉਸ ਤਾਂ ਆਇਆ ਵੀ ਜੇ ਜਾਵੇ ਨਾ, ਇੱਕ ਦਿਨ ਲਾ ਕੇ ਆਵੇ।
ਹੋਰ ਜੇ ਅਸੀਂ ਪਹਿਲਾਂ ਉਹਦੇ ਸ਼ੁੱਕਰਵਾਰ ਨੂੰ ਗਏ ਤੇ ਸ਼ਨੀਵਾਰ ਰਹਿ ਕੇ ਐਤਵਾਰ ਨੂੰ ਫਿਰ ਅਸੀਂ ਆ ਗਏ। ਐਂ ਚੱਲ ਇੱਕ ਦਿਨ ਆਰਾਮ ਜਿਹਾ ਕਰਿਆ ਜਾਂਦਾ ਗਾ। ਫਿਰ ਪਹਿਲਾਂ ਇੱਕ ਦਿਨ ਭੱਜ ਭਜਾਈ ਜੀ ਫਿਰ ਔਖਾ ਲੱਗਦਾ ਹੁੰਦਾ।
ਹੋਰ ਉਹਦੇ ਅਸੀਂ ਉਰੋਂ ਅੱਠ ਪੱਚੀ ਤੇ ਤੁਰੇ, ਇੱਕ ਵਜੇ ਪਹੁੰਚੇ ਜਾ ਕੇ। ਮੀਂਹ ਨੇਰੀ ਨੇ ਘੇਰ ਲਏ ਰਾਹ 'ਚ।
ਹੋਰ
ਦੂਜੇ ਦਿਨ ਗਿਆਰਾਂ ਵਜੇ ਫੇਰ ਤੁਰ ਪਏ ਉੱਧਰੋਂ, ਹਨਾ, ਗਿਆਰਾਂ ਵਜੇ ਤੁਰ ਪਏ ਤੇ
ਮੈਂ ਤਾਂ ਉਦੋਂ ਹੀ ਦੇਖ ਲਿਆ ਬੁਰਾ ਹਾਲ ਹੋ ਗਿਆ ਸੀ ਕਿੰਨਾ ਜਦੋਂ ਪਹਿਲਾਂ ਹੋ ਗਈ।
ਯਾਦ ਕੀਤਾ ਸੀ ਨੇ ਵੀ ਜੋਤੀ ਡਿੱਗ ਗਈ ਤੇ ਚੱਕਰ ਆ ਗਏ ਤੇ
ਹੋਰ ਬਾਹਲਾ ਬੁਰਾ ਹਾਲ ਤਾਂ ਇਹ ਤਾਂ ਕਹਿੰਦਾ ਬਾਹਲਾ ਬੁਰਾ ਹਾਲ ਹੁੰਦਾ ਗੱਡੀ ਗੁੱਡੀ 'ਚ ਤਾਂ।
ਜੀਰੀ ਲਾ ਕੇ ਫੇਰ ਚੱਲੇ।
ਮੈਂ ਤਾਂ ਬਾਹਲਾ ਚਾਜਾ ਉਹ ਹੁੰਦਾ ਗਾ ਵੀ ਕਿਤੇ ਜਾਵੇ ਨਾ, ਬਾਹਲਾ ਜੀ ਚੱਕਦਾ ਹੈ।
ਬੋਤਲ ਵਾਲ ਲਿਆ ਮੈਂ, ਬਸ ਬੋਤਲੀ ਬੋਤਲਾਂ ਨੇ ਚੁੱਕੇ ਨਾਲ ਜਾ ਕੇ ਘਰੇ ਸਿੱਟ ਮੈਨੂੰ।
ਗਰਮੀ ਤਾਂ ਜਿਵੇਂ ਜੀ ਨਹੀਂ ਕਰਦਾ ਜਿਵੇਂ ਜਾਣ ਨੂੰ ਬੁੱਗੀ।
ਅਸੀਂ ਭਗਤਾਂ ਦੇ ਖੜ ਗਏ, ਸਮਾਨ ਜਿਹਾ ਲੈਣ ਆ ਗਏ ਤੇ ਭਾਈ ਭਗਤ ਕਹਿੰਦੇ ਕਹਿੰਦੇ ਵੀ ਕੀ ਹੋ ਗਿਆ ਜੀ? ਕਹਿੰਦੇ ਤੁਸੀਂ ਬਿਮਾਰ ਹੋ ਰਹੇ? ਮੈਂ ਕਿਹਾ ਨਾ ਬਾਈ। ਕਹਿੰਦੇ ਕੋਈ ਨਾ ਠੰਡਾ ਪੀ ਲਓ, ਕਹਿੰਦੇ ਚਾਹ ਮੰਗਵਾ ਦਾਂਗੇ। ਮੈਂ ਕਿਹਾ ਨਾ, ਮੈਂ ਕਿਹਾ ਕੁਛ ਨਹੀਂ ਲੈਣਾ ਹੈਗਾ ਅਸੀਂ ਤਾਂ।
ਹੁਣ ਕਿਵੇਂ ਪ੍ਰਦੀਪ ਠੀਕ ਆ?
ਫਰਕ ਹੈਗਾ, ਅੱਧ ਵਿਚਾਲਾ ਜਾਗਾ ਉਹਦਾ ਹਜੇ ਵੀ ਆਸ ਠੀਕ ਹੈ।
ਫੇਰ ਦਾਖਲ ਦੁਖਲੇ ਕਰ ਲੈਂਦੇ ਉਹਨੂੰ।
ਦਾਖਲਾ ਵਾਲਾ ਉਹ ਕਹਿੰਦੇ ਵੀ ਹੈ ਹੀ ਨਹੀਂ ਕੋਈ। ਉਹ ਸੰਗਰੂਰ ਦਿਖਾ ਕੇ ਆਏ ਤੇ ਪਰਸੋਂ। ਸੰਗਰੂਰ ਵਾਲੇ ਨੇ ਅੱਡ ਰਿਪੋਰਟਾਂ ਕਰਕੇ ਕਹੇ ਤਾਂ ਕਹਿੰਦੇ ਇਹ ਹੋਰ ਰਿਪੋਰਟਾਂ ਨਹੀਂ ਸਹੀ ਹੈਗੀਆਂ ਪਟਿਆਲੇ ਵਾਲੀਆਂ।
ਉਹ ਕੀ ਕਹਿੰਦੇ?
ਪਟਿਆਲੇ ਵਾਲੇ ਕਹਿੰਦੇ,
ਉਦੋਂ ਹੀ ਆਪਦੇ ਪੈ ਆਪੋ ਆਪਦੇ ਉਹ ਕਰਨ ਦੇ ਪੈਸੇ ਲਾਣ ਦੇ ਮਾਰੇ ਉਹ ਕਰੀ ਜਾਂਦੇ ਨੇ।
ਪਟਿਆਲੇ ਵਾਲੇ ਕਹਿੰਦੇ ਸੰਗਰੂਰ ਵਾਲੀਆਂ ਨਹੀਂ ਬਾਂਸਲ ਵਾਲੀਆਂ ਰਿਪੋਰਟਾਂ ਸਹੀ।
ਹਾਂ, ਸਾਰੇ ਆਪੋ ਆਪਦੀਆਂ ਕਰਵਾਉਂਦੇ ਨੇ ਫਿਰ।
ਹੂੰ ਉਹਦਾ ਥੋੜਾ ਜਿਹਾ ਦਿਮਾਗ ਦਾ ਜ਼ਿਆਦਾ ਉਹ ਸੀ ਸਾਨੂੰ, ਉਹ ਥੋੜਾ ਜਿਹਾ ਚਲ ਫਰਕ ਪੈ ਰਿਹਾ ਹੈਗਾ ਉਹਦਾ।
ਕਿਵੇਂ?
ਵੀ ਬੋਲਣ ਚ ਵਾਲਾ ਲੱਗ ਗਿਆ ਤੀ, ਊਈਂ ਜੇ ਬੋਲੀ ਜਾਂਦਾ ਹੁੰਦਾ।
ਅੱਛਾ।
ਵੀ ਚੀਜ਼ ਕਹੇ ਤੇ
ਬਾਥਰੂਮ ਜਦ ਦਾ ਬੰਦ ਫਿਰ ਉੱਥੇ ਖੁੱਲ ਕੇ ਰਹੀ ਹੈ।
ਨਾ ਘਰੇ ਆਉਂਦੇ ਆਉਂਦੇ ਹੂੰ ਦਵਾਈ ਦੇ ਦਿੱਤੀ ਉਹਨਾਂ ਨੇ, ਉਹ ਕਹਿੰਦੇ ਵੀ ਹੱਥ ਤੱਕ ਫਰਕ ਪੈ ਜਾਊਗਾ।
ਅੱਛਾ। ਆਏ ਤਾਂ ਊਂ ਪੇਟ ਫੁੱਲ ਗਿਆ ਹੋਣਾ ਨਾ।
ਹੋਰ
ਮੈਂ ਤਾਂ ਕਹਿੰਦਾ ਵੀ ਐਵੇਂ ਕਰੂਗਾ।
ਭਾਈ ਡਰ ਵਾਲਾ ਲੱਗੇ। ਇੱਕ ਵਾਰ ਤਾਂ ਇਹਦੇ ਡੈਡੀ ਵਗ ਗਿਆ ਸੀ, ਇੱਕ ਵਾਰ ਫਿਰ ਮੈਂ ਗਈ ਅੰਦਰ, ਇੱਕ ਜਾਣੇ ਨੂੰ ਜਾਣ ਦਿੰਦੇ ਤੇ ਅੰਦਰ। ਤੀਜੀ ਵਾਰ ਫਿਰ ਭਾਈ ਉਹ ਗੁਰਲਾਲ ਕਾ ਉਹ ਆ ਗਾ ਰੂਬੀ ਉੱਥੇ ਵਿਆਹੀ ਹੋਈ ਪਟਿਆਲੇ, ਉਹ ਆ ਗਏ ਤੇ ਉਹ ਕਹਿੰਦਾ ਜੀ ਹੁਣ ਮੈਂ ਵਗ ਜਾਣਾ ਗਾ। ਫਿਰ ਉਹਨੂੰ ਤਾਂ ਅੰਦਰ ਜਾਣ ਨਹੀਂ ਦਿੱਤਾ, ਉਹ ਕਹਿੰਦੇ ਵੀ ਕਿਸੇ ਨੂੰ ਨਹੀਂ ਜਾਣ ਦਿੰਦੇ ਹੈਗੇ।
ਸਮੀਤ ਤੋਂ ਹੀ ਪਾਰਟੀ ਲੈਣੀ ਹੈ।
ਹੋਰ
ਹੋਰ
ਅਸਮੀਤ ਤੋਂ ਵੀ ਲੈਣੀ ਆ, ਪਨੀਤ ਤੋਂ ਵੀ ਲੈਣੀ ਆ।
ਹੋਰ ਪਨੀਤ ਪਨੀਤ ਨੂੰ ਤਾਂ ਮੈਂ ਪੁੱਛਿਆ ਫੋਨ ਕਰਕੇ, ਮੈਂ ਪਨੀਤ ਨੰਬਰ ਕਿੰਨੇ ਆਇਆ ਭੂਆ ਦੱਸ ਦੇ, ਕਹਿੰਦੇ ਮੁੜ ਕੇ ਫੋਨ ਕੱਟਤਾ, ਮੁੜ ਕੇ ਲਾਇਆ ਨਹੀਂ। ਫਿਰ ਆਸੂ ਹੋਰਾਂ ਨੇ ਫਿਰ ਮੈਂ ਇਹ ਮੈਂ ਉਹ ਕਹਿੰਦਾ ਰਿਜ਼ਲਟ ਕਹਿੰਦੀ ਮੰਮੀ ਮਾਮੇ ਤੇ ਮਾਮੀ ਦਾ ਨਾਮ ਦੱਸ ਕੇ ਉਹਨਾਂ ਨੇ ਫਿਰ ਉਹ ਚ ਕੱਢ ਲਿਆ ਰਿਜ਼ਲਟ ਉਹਦਾ ਪਨੀਤ ਦਾ, ਕਹਿੰਦੀ ਪਾਸ ਆ ਗਈ।
ਜਦੋਂ ਕੋਈ ਉਹ ਉਹ ਹੂੰ ਹਾਂ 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 ਨਹੀਂ ਸਾਨੂੰ ਤਾਂ ਮੈਂ ਅਸਮੀਤ ਨੂੰ ਕਹਿ ਦਿਆ ਕਰਾਂ, ਮੈਂ ਕਿਹਾ ਅਸਮੀਤ, ਮੈਂ ਕਿਹਾ ਤੂੰ ਤਾਂ ਜੰਮੀ ਇੱਕ ਪੇਪਰ ਚੋਂ ਵੀ ਨਹੀਂ ਮੈਂ ਤੂੰ ਪਾਸ ਹੁੰਦਾ ਹੈਗਾ, ਜਿਹੜੇ ਹਿਸਾਬ ਨਾਲ ਮੈਂ ਤਾਂ ਪੜ੍ਹਾਈ ਤਾਂ ਕੀਤੀ ਨਹੀਂ ਹੈਗੀ।
ਵਧੀਆ ਪਾਸ ਹੋ ਗਏ। ਉਹ ਐਂ ਆਪਾਂ ਨੂੰ ਲੱਗਦਾ ਵੀ ਪੜ੍ਹਦੇ ਨਹੀਂ, ਪਰ ਇਹਨਾਂ ਤਾਂ ਫਿਰ ਆਪਦੀ ਪੜ੍ਹਾਈ ਤਾਂ ਕਰਦੀ ਨਹੀਂ ਗੀ। ਆਪਾਂ ਨੂੰ ਐਂ ਹੋ ਜਾਂਦੀ ਪੜ੍ਹਦੇ ਨਹੀਂ ਹੈਗੇ।
ਆਪਾਂ ਨੂੰ ਐਂ ਲੱਗਦਾ। ਹੁਣ ਕਿਹਾ ਸੀ ਵੀ ਸਕੂਲ ਬਦਲ ਲੈਣ, ਕਹਿੰਦਾ ਮੈਂ ਤਾਂ ਇੱਥੇ ਹੀ ਲੱਗੂਗਾ।
ਹੁਣ ਵਧੀਆ ਚਲੋ।
ਕਹਿੰਦਾ ਮੈਂ ਤਾਂ ਆਪ ਹੀ ਪੜ੍ਹ ਲੂੰਗਾ, ਇੱਥੇ ਹੀ ਪੜ੍ਹੂੰ ਬੁਢਲਾਡੇ।
ਇਹ ਹੁਣ ਉੱਥੇ ਲੱਗੀ ਬੁੱਲੜ ਲੱਗੀ।
ਫਿਰ ਐਂ ਕੋਰਸ ਬੰਦਾ ਇੱਥੇ ਹੀ ਕਰ ਲੂ ਪੰਜਾਬ।
ਪੰਜਾਬ ਬੋਰਡ ਵਾਲਾ, ਪੰਜਾਬ ਬੋਰਡ।
ਹੂੰ ਸਿੱਧੀ ਬੱਸ ਜਾਂਦੀ ਹੈਗੀ, ਉੱਥੇ ਜਾ ਕੇ ਉਤਰ ਜਾਂਦੀ ਹੈ ਬੱਸ 'ਚ, ਗੇਟ 'ਚ ਹੀ ਉਤਰਦੀਆਂ ਨੇ।
ਹੋਰ
ਪਨੀਤ ਵੀ ਮਤਲਬ ਸੰਗਰੂਰ ਕਹਿੰਦੀ ਹੁਣ।
ਬੀਏ ਕਰੂਗੀ?
ਨਾ।
ਹਾਂ।
ਕੀ ਦੱਸਣ ਕੀ ਕਰਦੀ ਆ?
B B A.
B B A.
B B A, ਹਾਂ। ਨੂਰੇ ਕਹੀ ਜਾਂਦੀ, ਕਹਿੰਦੀ ਭੂਆ, ਕਹਿੰਦੀ ਮੈਂ ਡੈਡੀ ਨੂੰ ਕਹਿ ਦੋ ਵੀ ਮੈਨੂੰ ਪੰਜਾਬ ਬੋਰਡ ਚ ਕਰਾ ਦੇਣ, ਕਹਿੰਦੀ ਸੀ ਬੀ ਐਸ ਈ ਚ ਨੀ ਮੈਂ ਲੱਗਣਾ।
ਕਿਵੇਂ? ਹੁਣ ਕਿਹੜੇ ਚ ਆ ਉਹ?
ਸੀ ਬੀ ਐਸ ਈ ਚ ਉੱਥੇ ਮਾੜਾ
ਉਹਨਾਂ ਦੇ ਲੁੱਟਾਂ ਵਾਲਿਆਂ ਦੇ ਸਕੂਲ।
ਉੱਥੇ ਸੀ। ਨੰਬਰ ਵਧੀਆ ਲੈ ਗਈ ਉਹ ਵੀ।
ਕਿਹੜੀ ਕਲਾਸ ਚ ਆ ਉਹ?
ਗਿਆਰਵੀਂ ਚ ਹੋ ਗਈ।
ਗਿਆਰਵੀਂ ਚ ਹੋ ਗਈ। ਫਿਰ ਹੁਣ ਪੰਜਾਬ ਬੋਰਡ ਚ ਲੱਗ ਜਾਂਦੀ ਆ, ਲੱਗਣਾ ਚਾਹੀਦਾ।
ਉਹ ਕਹਿੰਦੇ ਵੀ ਚਲ ਇੱਥੇ ਹੁਣ ਟਿਕ ਕੇ ਇੱਕ ਥਾਂ ਵੀ ਜਵਾਕ ਪੜ੍ਹਾਈ ਕਰੀ ਜਾਂਦਾ।
ਉਹ ਐਂ ਚੱਲ ਪਲੱਸ ਟੂ ਤੱਕ ਤਾਂ ਕਰਾ ਲੈ, ਉਦੋਂ ਬਾਅਦ ਚੱਲ ਪੜ੍ਹ ਲੈਣ, ਪਲੱਸ ਟੂ ਤੱਕ ਤਾਂ ਵਧੀਆ ਵਾ।
ਹੂੰ ਕੁਛ ਫਿਰ ਉਹ ਇਕੱਲਾ ਰਹਿ ਜੂਗਾ ਤਨਪ੍ਰੀਤ ਵੀ, ਉਹਨੇ ਨੀ ਕਹਿੰਦੇ ਜਾਣਾ ਫਿਰ ਵੀ ਉਹਦੇ ਨਾਲ ਤਾਂ ਵਗ ਜਾ ਕੇ ਉਹਨੇ ਗੁਰਲਾਲ ਨੇ ਵੀ ਮਤਲਬ ਕੁੜੀ ਉੱਥੇ ਹੀ ਲਾਈ ਆ।
ਹੂੰ। ਫੀਸਾਂ ਵਾਲੇ ਹੁੰਦੇ ਪ੍ਰਾਈਵੇਟ ਸਕੂਲਾਂ ਦੇ, ਵਾਲੀਆਂ ਫੀਸਾਂ ਹੋ ਜਾਂਦੀਆਂ ਨੇ।
ਵਾਲੀਆਂ ਹੋ ਜਾਂਦੇ ਨੇ। ਹੈ ਕਿ ਸਾਨੂੰ ਪੀਤੀ ਦੀ ਫੀਸ ਇੰਨੀ ਉਹ ਹੈਗੀ ਹੈ ਕਿ ਮਾੜੀ ਜਿਹੀ ਸ਼ਾਂਤੀ ਆ।
ਹੋਰ ਹੋਰ ਐਨ ਵਾਲੇ ਫੀਸਾਂ ਹੋਏ ਸਾਨੂੰ। ਹੁਣ ਇਹ ਪਹਿਲਾਂ ਦੋਨਾਂ ਦੀ ਭਰਦੇ, ਹੁਣ ਇਕੱਲੇ ਚਲਾ ਆਸੂ ਦੀ ਆ।
ਹੂੰ
ਉਹੀ ਜੋਤੀ ਦਾ ਹੁਣ ਪਹਿਲਾਂ ਸੱਠ ਹਜ਼ਾਰ ਰੁਪਇਆ, ਸੱਠ ਵਾਂਗੂ ਆਈਲੈਟਸ ਤੇ ਲੱਗ ਗਿਆ, ਤੀਹ ਹਜ਼ਾਰ ਰੁਪਇਆ ਹੁਣ ਬੇਕਰੀ।
ਚਾਹ ਪਾਣੀ ਆਪਾਂ ਪੀ ਲਿਆ ਹੱਥ ਨੇ ਕਿੰਨੇ ਵਜੇ? ਛੇ ਵਜੇ। ਭੈਣ ਮੈਂ ਬੱਸ 'ਚ ਬੈਠੀ ਬਹੁਤ ਥੱਕ ਗਈ, ਬੱਸਾਂ ਤੇ ਬਹੁਤ ਬਦੀਨ ਗਈ ਆ। ਕਹਿੰਦੀ ਮੈਂ ਪੰਜ ਵਜੇ ਦੀ ਬੈਠੀ ਹੈਗੀ ਸੁਨਾਮ, ਛੇ ਵਜੇ ਬੱਸ ਤੁਰੀ ਹੈਗੀ, ਇੱਕ ਘੰਟਾ ਬੱਸ 'ਚ ਬੈਠੀ ਰਹੀ। ਭੀੜ ਵੀ ਬਹੁਤ ਜ਼ਿਆਦਾ ਸੀ ਕਹਿੰਦੀ ਬੱਸ 'ਚ, ਲੇਟ ਹੋ ਗਈ। ਫਿਰ ਘਰੇ ਕੋਈ ਹੈ ਨਹੀਂ ਸੀ ਲਿਆਉਣ ਵਾਲਾ, ਨਹੀਂ ਤਾਂ ਚੱਲ ਲੈ ਆਉਂਦੇ। ਅਸ਼ਮੀਤ ਵਾਹਣ ਵਾਹੀ ਜਾਂਦਾ ਸੀ ਤੇ ਉਹ ਕਹਿੰਦਾ ਵੀ ਫਿਰ ਮੈਨੂੰ ਹਨੇਰਾ ਹੋ ਜੂਗਾ। ਲੱਕੀ ਤਾਂ ਜੰਮੀ ਨਹੀਂ ਖੜਦਾ ਹੈਗਾ ਭੌਂਕਣੋਂ। ਚਲੋ ਜੀ, ਆਪਾਂ ਧਾਰ ਕੱਢ ਲੈਂਦੇ ਹਾਂ। ਸਵੇਰੇ ਲੇਟ ਖੜੀ ਸੀ, ਹੁਣ ਵੀ ਲੇਟ ਖੜੀ ਹੈਗੀ। ਉਹ ਮੱਝ ਦੀ ਆਪਾਂ ਨੇ ਪਹਿਲਾਂ ਧਾਰ ਕੱਢ ਲਈ। ਤੇ ਭੂਆ ਰਾਜਵਿੰਦਰ ਕਿ ਉੱਧਰ ਬਾਗੀ ਸਾਹਮਣੇ
ਹੂੰ।
ਆ ਵੀ ਇੰਜ ਲੱਗ ਗਏ ਹਨਾ ਬੋਲਣ। ਜ਼ਿਆਦਾ ਪੀਤੀ ਆਪਾਂ, ਡੈਡੀ ਨੇ ਕਿਹਾ ਸੀ
ਮੈਂ ਕਿਹੜਾ ਉਦੋਂ ਹੁੰਦੀ ਸੀ, ਛੋਟੀ ਹੁੰਦੀ ਹੋਊਗੀ।
ਛੋਟੀ ਸੀ ਤੂੰ। ਆ ਕੇ ਭੱਜ ਕੇ ਕਹਿੰਦਾ ਖੇਤੋਂ ਆਇਆ, ਭੱਜਿਆ ਭੱਜਿਆ ਆ ਕੇ ਕਹਿੰਦਾ ਕਹਿੰਦਾ ਮੈਂ ਤਾਂ ਪਾਪ ਹੋ ਗਿਆ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਬਿੰਡਾ ਮਾਰ। ਮੈਂ ਕਿਹਾ ਹੂੰ, ਬਿੰਡਾ ਕਿੱਥੇ ਮਾਰਤਾ ਵੇ, ਕਿਵੇਂ ਮਾਰਤਾ? ਮੈਨੂੰ ਕੀ ਪਤਾ ਸੀ ਵਿਕਾਸ ਨੂੰ ਕਹਿੰਦਾ ਵੀ ਬਿੰਡਾ ਮਾਰ।
ਤੈਨੂੰ ਲੱਗਿਆ ਕਿਤੇ ਬਿੰਡੇ ਵੀਰੇ ਨੂੰ ਕਹਿੰਦਾ ਗਾ।
ਹਾਂ, ਮੈਂ ਮੈਂ ਕਿਹਾ ਕਿਤੇ ਉਹਨੂੰ ਕਹਿੰਦਾ। ਮੈਂ ਕਿਹਾ ਉਹਨੂੰ ਕਿਵੇਂ ਕਿਵੇਂ ਮਾਰਤਾ? ਮੈਂ ਕਿਹਾ ਉਹਨੇ ਕੀ ਕਰਤਾ ਸੀ?
ਕਿਹੜਾ ਉਰੇ ਚੋ ਉਹ ਨੇਰੀ ਜਿਹੀ ਆਈ ਸੀਗੀ, ਉਹ ਕਹਿੰਦੇ ਤੀ ਬਈਏ, ਕਹਿੰਦੇ ਚੋਰ ਆ ਗਏ ਬਈਏ, ਚੋਰ ਆ ਗਏ, ਸਾਰੇ ਭੱਜੇ ਆਉਣ ਉਰਾਂ ਨੂੰ।
ਨਾ, ਜ਼ੋਰ ਨਹੀਂ ਕਹਿੰਦੇ ਤੇ ਬਾਈ ਭੂਤ ਆ ਗਈ, ਭੂਤ ਆ ਗਈ ਖੇਤ ਆ ਗਈ, ਖੇਤ ਮੈਂ ਸਰਦਾਰ ਜੀ ਭੂਤ ਆ ਗਈ।
ਭੂਤ ਭੂਤ, ਹਾਂ ਭੂਤ ਆ ਗਈ ਖੇਤ ਮੇ।
ਤੇ ਡੈਡੀ
ਵਾਹਣਾਂ ਦੇ ਵਿੱਚ ਦੀ ਲਿਟਦੇ ਆਉਣ ਸਾਰੇ।
ਫਿਰ ਭੂਆ ਹੋ ਗਈ ਆਈਆਂ ਹੋਈਆਂ ਤੇ ਰਾਣੀ ਤੇ ਗੁਰਚਰਨ ਫੁੱਫੜ ਜੀ ਤੇਰੇ ਜੇ ਭੱਜੇ ਜਾਣ ਮਾੜਾ ਵਿੱਚ ਦੀ ਜਾ ਕੇ ਦੋ ਤਿੰਨ ਨੂੰ ਮਾਰੀ ਉਹਨੇ ਠੀਕ ਹੈ।
ਵੀ ਹੈਗੀ ਤਾਂ ਨੇਰੀ ਆ, ਕਹਿੰਦੇ ਭੂਤ ਆ ਗਈ, ਭੂਤ ਆ ਗਈ।
ਉਹ ਡਾਣਾ ਡਿੱਗਿਆ ਹੋਇਆ ਸੀਗਾ ਉਹ ਆਈ ਖੜਕਾ ਜਦੋਂ ਹਨੇਰੀ ਆ।
ਡਾਣਾ ਡਿੱਗ ਗਿਆ ਸੀਗਾ।
ਚਲੋ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।